ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਫਤਿਹ ਪ੍ਰਵਾਨ ਹੋਵੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਦੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਹੈ, ਗੁਰੂ ਨਾਨਕ ਨਾਮ ਲੇਵਾ ਸੰਗਤ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਸਿੱਖੀ ਪ੍ਰਚਾਰ ਦੇ ਇਸ ਨਿੱਕੇ ਜਿਹੇ ਉਪਰਾਲੇ ਵਿੱਚ ਸਾਡਾ ਸਾਥ ਦਿੰਦੇ ਹੋਏ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਅਤੇ ਨਾਲ ਹੀ ਸਾਨੂੰ ਹੋਰ ਬਿਹਤਰੀ ਲਈ ਸੁਝਾਅ ਵੀ ਕਮੈਂਟਾਂ ਵਿੱਚ ਜ਼ਰੂਰ ਦਿਓਗੇ ਅਤੇ ਭੁੱਲ ਹੋ ਚੁੱਕੀਆਂ ਭੁੱਲਾਂ ਚੁੱਕਾਂ ਨੂੰ ਮਾਫ ਕਰੋਗੇ। ਸੋ ਸਾਧ ਸੰਗਤ ਜੀ, ਆਪਾਂ ਆਪਣੇ ਇਸ ਚੈਨਲ ਦੇ ਵਿੱਚ ਅਤੇ ਇਹਨਾਂ ਵੀਡੀਓ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ, ਸਾਖੀਆਂ ਅਤੇ ਉਹਨਾਂ ਵੱਲੋਂ ਕੀਤੇ ਹੋਏ ਕੌਤਕਾਂ ਦਾ ਵਰਣਨ ਕਰਨ ਜਾ ਰਹੇ ਹਾਂ ਅਤੇ ਨਾਲ ਹੀ ਆਪਾਂ ਸਰਵਣ ਕਰ ਰਹੇ ਹਾਂ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕਿੰਝ ਸਮਝਾਉਣਾ ਕੀਤਾ ਹੈ ਕਿ ਅਸੀਂ ਆਪਣੇ ਭਟਕਦੇ ਹੋਏ ਮਨ ਨੂੰ ਕਿਵੇਂ ਉਸ ਬਾਣੀ ਨਾਲ ਜੋੜ ਸਕਦੇ ਹਾਂ ਅਤੇ ਕਿਵੇਂ ਆਪਾਂ ਸੱਚੇ ਮਨ ਨਾਲ, ਤਾਂ ਕਿ ਸਾਡੀ ਬਾਣੀ ਉਸ ਪਰਮਾਤਮਾ ਨੂੰ ਮਨਜ਼ੂਰ ਹੋਵੇ ਅਤੇ ਸਾਡੀਆਂ ਕੀਤੀਆਂ ਅਰਦਾਸਾਂ ਉੱਥੇ ਕਬੂਲ ਹੋਣ ਅਤੇ ਸਾਡੇ ਕਾਰਜ ਰਾਸ ਆਉਣ, ਸਾਡੇ ਕਾਰਜ ਸਫਲ ਹੋਣ ਅਤੇ ਸਾਡਾ ਜੀਵਨ ਸਫਲਾ ਹੋਵੇ। ਇਸ ਬਾਰੇ ਸਾਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਝ ਸਮਝਾਉਣਾ ਕੀਤਾ ਹੈ ਕਿ ਸਾਨੂੰ ਆਪਣਾ ਭਟਕਦਾ ਹੋਇਆ ਚੰਚਲ ਮਨ ਕਿਵੇਂ ਮੋੜਨਾ ਹੈ ਅਤੇ ਕਿਵੇਂ ਉਸ ਗੁਰੂ ਦੇ ਲੜ ਲਾਉਣਾ ਹੈ, ਕਿਵੇਂ ਬਾਣੀ ਪੜ੍ਹਨੀ ਹੈ। ਸੋ ਸਾਧ ਸੰਗਤ ਜੀ, ਆਓ ਜੀ ਅੱਜ ਆਪਾਂ ਇਸੇ ਸਾਖੀ ਨੂੰ ਸਰਵਣ ਕਰਨ ਜਾ ਰਹੇ ਹਾਂ। ਸੋ ਇੱਕ ਵਾਰੀ ਫੇਰ ਤੋਂ ਜਗਤ ਦੇ ਬਾਨੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਧੰਨ ਸ਼੍ਰੀ ਗੁਰੂ ਨਾਨਕ, ਧੰਨ ਸ਼੍ਰੀ ਗੁਰੂ ਨਾਨਕ ਬੋਲਦੇ ਹੋਏ ਅੱਜ ਆਪਾਂ ਸਾਖੀ ਨੂੰ ਸਰਵਣ ਕਰਦੇ ਹਾਂ। ਸਾਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਮਝਾਉਣਾ ਕਰ ਰਹੇ ਹਾਂ ਕਿ ਆਪ ਯਤਨ ਕਰੋ, ਬਾਹਰ ਜਾਂਦੇ ਹੋਏ ਮਨ ਨੂੰ ਮੋੜੋ, ਇਸ ਨੂੰ ਮੱਤ ਦਿਓ ਕਿ ਇਹ ਹੁਣ ਇਹ ਮਨ ਭਟਕਣ ਤੋਂ ਵਰਜ ਜਾਵੇ ਅਤੇ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਵੇ। ਇਸ ਲਈ ਸਾਨੂੰ ਆਪਣੇ ਮਨ ਨੂੰ ਕਿੰਝ ਸਮਝਾਉਣਾ ਚਾਹੀਦਾ ਹੈ? ਸਾਨੂੰ ਹੁਣ ਆਪਣੇ ਮਨ ਨੂੰ ਕਹਿਣਾ ਚਾਹੀਦਾ ਹੈ ਕਿ ਹੇ ਮਨਾ, ਹੁਣ ਮੈਂ ਉਸ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਕੋਟ ਬ੍ਰਹਿਮੰਡ ਦੇ ਮਾਲਕ ਅੱਗੇ ਅਰਦਾਸ ਲੈ ਕੇ ਆਇਆ ਹਾਂ ਕਿ ਹੁਣ ਤੂੰ ਇਸ ਵਾਹਿਗੁਰੂ ਦੇ ਚਰਨੀਂ ਢਹਿ ਪੈ, ਉਸ ਦੇ ਚਰਨ ਅਰਦਾਸ ਕਰ ਕਿ ਹੇ ਵਾਹਿਗੁਰੂ, ਮੇਰੀ ਸਾਰੀ ਮੁਸ਼ਕਲਾਂ ਦਾ ਹੱਲ ਕਰ, ਮਨ ਦੀ ਭਟਕਣ, ਸੰਕਲਪ ਖਿਆਲ, ਆਸ, ਅੰਦੇਸ਼, ਇਹ ਸਭ ਤੇਰੀ ਰਜ਼ਾ ਦੇ ਵਿੱਚ ਹੈ ਅਤੇ ਤੂੰ ਹੀ ਇਸ ਨੂੰ ਹੁਣ ਰੋਕ ਸਕਦਾ ਹੈ। ਆਪਣੇ ਸਾਰੇ ਮਨ ਦੇ ਸ਼ੰਕੇ ਛੱਡ ਕੇ ਗੁਰੂ ਘਰ, ਗੁਰੂ ਵਾਹਿਗੁਰੂ ਦੀ ਹਜ਼ੂਰੀ ਆ ਕੇ ਅਰਦਾਸ ਕਰ, ਜੋ ਰੱਬ ਸੁਣੇ ਅਤੇ ਤੂੰ ਤਰ ਜਾਵੇਂ। ਹੇ ਮਨਾ, ਤੇਰਾ ਭਲਾ ਹੋ ਜਾਵੇ। ਇਸ ਤਰ੍ਹਾਂ ਅਤੇ ਇਹਨਾਂ ਤਰ੍ਹਾਂ ਬਣ ਜਾਵੇਂ, ਸਹਿਜੇ ਸਹਿਜੇ ਭਾਵੇਂ ਛੇਤੀ, ਜਿਵੇਂ ਵਾਹਿਗੁਰੂ ਜੀ ਦੀ ਮਰਜ਼ੀ ਹੋਵੇ, ਜਿਵੇਂ ਉਸ ਵਾਹਿਗੁਰੂ ਨੂੰ ਮਨਜ਼ੂਰ ਹੋਵੇ। ਸਾਧ ਸੰਗਤ ਜੀ, ਮਨ ਨੂੰ ਕਹੋ ਕਿ ਤੂੰ ਕਹਿ ਕਿ ਹੇ ਵਾਹਿਗੁਰੂ, ਮੈਂ ਤੇਰੀ ਹਜ਼ੂਰੀ ਵਿੱਚ ਹਾਜ਼ਰ ਹਾਂ, ਮੇਰੀ ਅਰਜ਼ ਸੁਣ, ਮੇਰੀ ਅਰਦਾਸ ਸੁਣ। ਤੂੰ ਗੁਰੂ ਘਰ ਜਾ ਕੇ ਮਨਾ, ਉਸ ਵਾਹਿਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਆ ਅਤੇ ਅਰਦਾਸ ਕਰ, ਜੋ ਰੱਬ ਸੁਣ ਰਿਹਾ ਹੈ। ਅਤੇ ਸਹਿਜੇ ਸਹਿਜੇ ਭਾਵੇਂ ਛੇਤੀ, ਜਿਵੇਂ ਵਾਹਿਗੁਰੂ ਜੀ ਦਾ ਬਖਸ਼ੇ, ਜਿਵੇਂ ਉਸ ਨੂੰ ਮਨਜ਼ੂਰ ਹੋਵੇ, ਤੂੰ ਕਹਿ ਤੇ ਵਾਹਿਗੁਰੂ ਮੇਰੇ ਹਾਜ਼ਰ ਹਜ਼ੂਰ, ਮੇਰੀ ਅਰਜ਼ ਸੁਣ ਰਿਹਾ ਹੈ ਅਤੇ ਇਹ ਜੋ ਬਾਣੀ ਮੈਂ ਪੜ੍ਹਦਾ ਹਾਂ ਜਾਂ ਫਿਰ ਇਹ ਜਿਹੜੀ ਬਾਣੀ ਮੈਂ ਸੁਣਦਾ ਹਾਂ, ਤੁਸੀਂ ਇਸ ਨੂੰ ਲੇਖੇ ਲਾਵੋਗੇ ਅਤੇ ਮਨਜ਼ੂਰ ਕਰੋਗੇ ਅਤੇ ਮੇਰੇ ਜੀਵਨ ਨੂੰ ਸਫਲਾ ਕਰੋਗੇ, ਮੇਰਾ ਮਰਨ ਜਨਮ ਸਾਰਾ ਤੁਸੀਂ ਸਫਲਾ ਕਰੋਗੇ। ਇੱਕ ਇਸ ਦੇ ਵਿੱਚ ਅਸੀਂ ਸਾਖੀ ਸਰਵਣ ਕਰਾਂਗੇ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਵਿਖੇ ਕਿਵੇਂ ਇੱਕ ਪੁਜਾਰੀ ਨੂੰ ਉਸ ਪਰਮਾਤਮਾ ਨੂੰ ਮਨਾਉਣ ਲਈ ਜਾਂ ਉਸ ਪਰਮਾਤਮਾ ਦੀ ਭਗਤੀ ਦੀ ਕੌਤਕ ਕੀਤੇ ਸੀ ਅਤੇ ਉਸ ਪੁਜਾਰੀ ਨੂੰ ਸਿੱਖਿਆ ਦਿੱਤੀ ਸੀ। ਜਦੋਂ ਇਸ ਗੱਲ ਦਾ ਪਤਾ ਇੱਕ ਪੁਜਾਰੀ ਨੂੰ ਲੱਗਾ ਕਿ ਸੁਲਤਾਨਪੁਰ ਲੋਧੀ ਰੱਬ ਰੂਪ ਕਲਯੁੱਗ ਨੂੰ ਤਾਰਨ ਵਾਲਾ ਤਾਰਨ ਵਾਲਾ ਪ੍ਰਗਟ ਹੋਇਆ ਹੈ, ਤਾਂ ਉਸ ਦਾ ਮਨ ਵੀ ਕੀਤਾ ਕਿ ਮੈਂ ਉਸ ਦੇ ਦਰਸ਼ਨ ਕਰਾਵਾਂ।
ਕਲਯੁੱਗ ਨੂੰ।
ਫਿਰ ਉਸਨੇ ਧੰਨ ਸ਼੍ਰੀ ਗੁਰੂ ਨਾਨਕ ਦੀ ਇੰਨੀ ਮਹਿਮਾ ਸੁਣੀ ਕਿ ਕਾਜੀ ਅਤੇ ਨਵਾਬ ਵੀ ਉਸ ਰੱਬੀ ਰੂਹ ਦੇ ਪੈਰੀਂ ਪੈਂਦੇ ਨੇ, ਹਿੰਦੂ ਕੀ ਮੁਸਲਮਾਨ ਕੀ, ਸਭ ਉਸ ਦੀ ਮਹਿਮਾ ਕਰਦੇ ਨੇ ਅਤੇ ਉਸ ਦੇ ਚਰਨੀਂ ਪੈ ਰਹੇ ਨੇ ਅਤੇ ਧੰਨ ਨਾਨਕ ਧੰਨ ਨਾਨਕ ਕਹਿ ਰਹੇ ਨੇ। ਇਹ ਸਭ ਸੁਣ ਕੇ ਪੁਜਾਰੀ ਤੋਂ ਵੀ ਰਿਹਾ ਨਾ ਗਿਆ ਅਤੇ ਉਸ ਨੇ ਸੋਚਿਆ ਕਿ ਕਿਉਂ ਨਾ ਮੈਂ ਵੀ ਉਸ ਕਲਯੁੱਗ ਦੇ ਤਾਰਨਹਾਰ ਦੇ ਦਰਸ਼ਨ ਕਰਕੇ ਆਵਾਂ ਅਤੇ ਉਹਨਾਂ ਦੇ ਜਾ ਕੇ ਚਰਨੀਂ ਪਵਾਂ। ਸੋ ਜਦੋਂ ਉਹ ਗੁਰੂ ਜੀ ਦੀ ਮਹਿਮਾ ਸੁਣ ਉਹਨਾਂ ਦੇ ਦਰਸ਼ਨਾਂ ਲਈ ਤੁਰਿਆ ਤਾਂ ਉਹਨਾਂ ਨੂੰ ਤਾਂ ਜੰਗਲ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅੱਖਾਂ ਬੰਦ ਕਰਕੇ ਪ੍ਰਭੂ ਭਗਤੀ ਦੇ ਵਿੱਚ ਲੀਨ ਬੈਠੇ ਦਿਖੇ ਤਾਂ ਉਸ ਦੀ ਰੂਹ ਬਹੁਤ ਖੁਸ਼ ਹੋਈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਉੱਤੇ ਇੱਕ ਰੂਹਾਨੀਅਤ ਦੇਖ ਕੇ ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਪੈ ਗਿਆ। ਤਾਂ ਜਗਤ ਦੇ ਬਾਨੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਸੁਣਿਆ ਹੈ ਭਗਤ ਜੀ ਬਹੁਤ ਭਗਤੀ ਕਰਦੇ ਹੋ ਅਤੇ ਅੱਧਾ ਜੀਵਨ ਤਾਂ ਤੁਸੀਂ ਭਗਤੀ ਬਹੁਤ ਲੰਮਾ ਸਮਾਂ ਭਗਤੀ ਵਿੱਚ ਹੀ ਲੰਘਾਇਆ ਹੈ।
ਜੀਵਨ ਦਾ।
ਤਾਂ ਪੁਜਾਰੀ ਬੋਲਿਆ, ਜੀ ਗੁਰੂ ਮਹਾਰਾਜ, ਮੈਂ ਤਾਂ ਆਪਣੇ ਜੀਵਨ ਦਾ ਅੱਧਾ ਸਮਾਂ ਭਗਤੀ ਵਿੱਚ ਹੀ ਲੰਘਾਇਆ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਕੀ ਤੇਰੇ ਮਨ ਨੂੰ ਸ਼ਾਂਤੀ ਹੈ? ਤਾਂ ਉਸਨੇ ਕਿਹਾ ਕਿ ਨਹੀਂ, ਪਰ ਮੇਰੇ ਮਨ ਨੂੰ ਸ਼ਾਂਤੀ ਨਹੀਂ ਹੈ ਅਤੇ ਤੁਸੀਂ ਦੱਸੋ ਕਿ ਮੇਰੇ ਮਨ ਨੂੰ ਇਹ ਸ਼ਾਂਤੀ ਕਿਵੇਂ ਮਿਲੇਗੀ? ਤਾਂ ਜਗਤ ਦੇ ਬਾਨੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਵਾਬ ਦਿੰਦੇ ਹਨ ਕਿ ਹੇ ਪੁਜਾਰੀ, ਇਹੋ ਜਿਹੀ ਭਗਤੀ ਕਰ ਜਿਸ ਦਾ ਤੈਨੂੰ ਕੋਈ ਵਰ ਮਿਲੇ। ਉਸ ਨੇ ਪੁੱਛਿਆ ਕਿ ਉਹ ਕਿਵੇਂ? ਤਾਂ ਗੁਰੂ ਜੀ ਨੇ ਕਿਹਾ, ਮਨ ਅਤੇ ਦਿਲ ਜੋੜ ਕੇ ਉਸ ਪ੍ਰਭੂ ਦੀ ਭਗਤੀ ਕਰ, ਉਸ ਦੀ ਪੂਜਾ ਕਰ, ਇਸ ਦੁਨੀਆ ਦੇ ਲਾਲਚ ਅਤੇ ਤੜਫਣਾ ਛੱਡ ਦੇ, ਭਗਤੀ ਕਰ, ਤੈਨੂੰ ਵਰ ਵੀ ਮਿਲੇਗਾ ਅਤੇ ਤੇਰੇ ਮਨ ਨੂੰ ਟਿਕਾਓ ਅਤੇ ਸ਼ਾਂਤੀ ਵੀ ਮਿਲੇਗੀ। ਇਸ ਵੀਡੀਓ ਦਾ ਅਗਲਾ ਭਾਗ, ਅਗਲੀ ਵਿਆਖਿਆ ਅਸੀਂ ਅਗਲੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ। ਉਮੀਦ ਹੈ ਤੁਹਾਨੂੰ ਅੱਜ ਦੀ ਸਾਡੀ ਇਹ ਸਾਖੀ ਜ਼ਰੂਰ ਪਸੰਦ ਆਵੇਗੀ ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜ਼ਰੂਰ ਕਰੋਗੇ। ਹੋਈਆਂ ਭੁੱਲਾਂ ਚੁੱਕਾਂ 'ਤੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ।